ਇਸ ਹੜ੍ਹ ਦੇ ਪਾਣੀ ਦੇ ਨਾਲ, ਮੀਂਹ ਦੇ ਪਾਣੀ ਦੇ ਨਾਲ ਬਰਬਾਦੀ ਹੋਈ ਆ, ਉਤੋਂ ਅਸੀਂ ਪਲ ਪਲ ਤੋਂ ਜਾਣੂ ਕਰਾਇਆ। ਅੱਜ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਦਰਿਆ ਰਾਵੀ ਦੇ ਕੰਢੇ ਵਸਦੇ ਪਿੰਡ ਚੰਡੀਗੜ੍ਹ ਵਿੱਚ ਆਏ ਆ, ਜਿੱਥੋਂ ਤੁਹਾਨੂੰ ਇਸ ਮੌਕੇ ਅਸੀਂ ਗੁਰੂ ਘਰ ਦੀ ਜਿਹੜੀ ਆ ਉਸ ਮੌਜੂਦਾ ਹਾਲਾਤ ਤੋਂ ਜਾਣੂ ਕਰਵਾਵਾਂਗੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇਸ ਗੁਰਦੁਆਰਾ ਸਾਹਿਬ ਦਾ ਜਿਹੜਾ ਵਾ ਉਹ ਜ਼ਰੂਰ ਸੰਗਤ ਨੂੰ ਜਿਹੜੇ ਉਹ ਦਰਸ਼ਨ ਕਰਵਾਏ ਜਾਣ ਔਰ ਨਾਲ ਦੀ ਨਾਲ ਜਿਹੜੇ ਇੱਥੇ ਸੇਵਾਦਾਰ ਨੇ, ਅਸੀਂ ਉਹਨਾਂ ਦੇ ਨਾਲ ਜਿਹੜੀ ਇੱਥੇ ਗੱਲਬਾਤ ਕਰਾਂਗੇ ਕਿ ਇੱਥੇ ਦੇ ਕੀ ਹਾਲਾਤ ਸਨ ਤੇ ਇੱਥੋਂ ਇਹਨਾਂ ਨੇ ਇਹਨਾਂ ਹਾਲਾਤਾਂ ਨੂੰ ਕਿਵੇਂ ਨਜਿੱਠਿਆ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਤੇ ਹੋਰ ਬਹੁਤ ਸਾਰਾ ਧਾਰਮਿਕ ਲਿਟਰੇਚਰ ਜਿਹੜਾ ਗੁਰੂ ਘਰਾਂ ਦੇ ਵਿੱਚ ਪਿਆ ਹੁੰਦਾ। ਇਸ ਤੋਂ ਇਲਾਵਾ ਸਾਡੇ ਹੋਰ ਵੀ ਧਰਮ ਨਾਲ ਸੰਬੰਧਿਤ ਜਿਹੜੇ ਅੰਦਰ ਚਿੰਨ੍ਹ ਹੁੰਦੇ ਨੇ ਜਾਂ ਜੋ ਵੀ ਮਰਜ਼ਾਦਾ ਦੀਆਂ ਚੀਜ਼ਾਂ ਅੰਦਰ ਹੁੰਦੀਆਂ ਨੇ, ਰੁਮਾਲਾ ਸਾਹਿਬ, ਕੱਪੜਾ, ਗੁਰਦੁਆਰੇ ਸਾਹਿਬ ਦਾ ਲੰਗਰ ਦਾ ਸਮਾਨ, ਉਹ ਸਾਰੇ ਹੀ ਸਮਾਨ ਦੀ ਇਸ ਮੀਂਹ ਦੇ ਹਾਲਾਤਾਂ ਦੇ ਵਿੱਚ, ਹੜ੍ਹ ਦੇ ਪਾਣੀ ਦੇ ਹਾਲਾਤਾਂ ਵਿੱਚ ਕੀ ਹਾਲਤ ਰਹੀ ਆ। ਸੋ ਸਾਡੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਸੇਵਾਦਾਰ ਕਹਿ ਲਈਏ ਜਾਂ ਇੱਥੇ ਇਸ ਨਗਰ ਦੇ ਵਾਸੀ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ, ਕੀ ਆਪਣਾ ਨਾਮ ਹੈ ਤੇ ਇਹ ਨਗਰ ਦਾ ਕੀ ਨਾਮ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਭਾਈ ਗੁਲਜ਼ਾਰ ਸਿੰਘ ਹੈ ਤੇ ਗੁਰੂ ਘਰ ਦੇ ਸੇਵਾਦਾਰ ਸ਼ੁਰੂ ਤੋਂ 83 84 ਤੋਂ ਲੈ ਕੇ ਹੁਣ ਤੱਕ ਮਹਾਰਾਜ ਸੱਚੇ ਪਾਤਸ਼ਾਹ ਸੇਵਾ ਲੈਂਦੇ ਰਹੇ। ਹੁਣ ਵੀ ਤਿੰਨ ਸਰੂਪ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਉੱਪਰ ਚੁਬਾਰੇ ਵਿੱਚ ਸੁਭਾਇਮਾਨ ਨੇ।
ਇਹ ਫਿਰ ਜਿਹੜੇ ਸਰੂਪ ਆ ਤੁਹਾਨੂੰ ਵਾਪਸ ਕਰਕੇ ਫਿਰ ਉੱਪਰ ਸੁਭਾਇਮਾਨ ਕਰਨੇ ਪਏ?
ਹਾਂਜੀ, ਹਾਂਜੀ।
ਇਹ ਕਿੱਦਣ ਇੱਥੇ ਪਾਣੀ ਚੜਿਆ ਵਾ ਤੇ ਕਿੰਨੇ ਕੁ ਵਜੇ ਪਾਣੀ ਆਇਆ ਤੁਹਾਡੇ ਪਿੰਡ ਦੇ?
ਮੇਰਾ ਖਿਆਲ ਹੈ 26 ਤਰੀਕ ਨੂੰ ਸ਼ਾਮ ਨੂੰ ਆਇਆ ਹੈ।
ਕਿੰਨੇ ਕੁ ਵਜੇ? ਦਿਨ ਚੜ੍ਹੇ, ਦਿਨ ਹੁੰਦਿਆਂ ਹੀ ਆ ਗਿਆ?
26। ਹਾਂਜੀ, ਦਿਨ ਹੁੰਦਿਆਂ ਹੀ ਅਸੀਂ 3 ਵਜੇ ਫਿਰ ਮਹਾਰਾਜ ਦੇ ਸਰੂਪ ਅਸੀਂ ਉੱਪਰ ਲੈ ਗਏ ਹਾਂ ਕੋਠੇ ਤੇ। ਬੱਚਿਆਂ ਨੇ ਬੜੀ ਮਿਹਨਤ ਕਰਕੇ ਤੇ ਉੱਪਰ ਮਹਾਰਾਜ ਸੁਭਾਇਮਾਨ ਕੀਤੇ। ਹੋਰ ਸਾਡੇ ਤਕਰੀਬਨ ਨਗਾਰਾ, ਥੜਾ ਸਾਹਿਬ, ਪਾਲਕੀ ਸਾਹਿਬ, ਬਹੁਤ ਸਾਰਾ ਅੰਦਰ ਸਮਾਨ, ਰੁਮਾਲੇ, ਲੰਬਾਰੀ ਸਾਰੀ ਬਰਬਾਦ ਹੋਈ।
ਸੋ ਅੰਦਰ ਨਾ ਸਿੰਘ ਸੇਵਾ ਕਰ ਰਹੇ ਆ। ਤੁਸੀਂ ਸਿੰਘ ਸਾਹਿਬ ਆਜੋ ਨਾਲ, ਸਾਨੂੰ ਸਾਰੀ ਜਾਣਕਾਰੀ ਦਿਓ ਕਿ ਇਸ ਮੰਜ਼ਰ ਦੇ ਵਿੱਚ ਕਿਵੇਂ ਕਿਵੇਂ ਰਹੇ ਹਾਲਾਤ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਜ਼ਰੂਰ ਅੰਦਰ ਜਿਹੜੇ ਇਸ ਵੇਲੇ ਸਿੰਘ ਸੇਵਾ ਕਰ ਰਹੇ ਆ, ਉਹਨਾਂ ਦੇ ਉੱਤੇ ਜ਼ਰੂਰ ਹਾਲਾਤ ਜਿਹੜੇ ਆ ਉਹ ਦਿਖਾਉਣ ਕਿ ਕਿਵੇਂ ਦੇ ਹਾਲਾਤਾਂ ਦੇ ਵਿੱਚ ਜਿਹੜੀ ਫੌਜ ਆ ਇਹ ਇਸ ਵੇਲੇ ਆਪਣੀ ਜਿਹੜੀ ਸੇਵਾਦਾਰਾਂ ਦੀ ਡਟੀ ਪਈ ਆ। ਤੇ ਨਾਲ ਦੀ ਨਾਲ ਅਸੀਂ ਇਹ ਵੀ ਵੇਖਾਂਗੇ ਕਿ ਇਸ ਨਗਰ ਦੇ ਵਿੱਚ ਕਿੰਨੇ ਧਾਰਮਿਕ ਸਥਾਨ ਨੇ ਔਰ ਕਿੰਨਾ ਇੱਥੇ ਇਹ ਜਿਹੜਾ ਪਾਣੀ ਦਾ ਨੁਕਸਾਨ ਜਿਹੜਾ ਆਮ ਲੋਕਾਂ ਤੋਂ ਇਲਾਵਾ ਧਾਰਮਿਕ ਸਥਾਨਾਂ ਦੇ ਵਿੱਚ ਵੀ ਜਿਹੜਾ ਉਹ ਦੇਖਣ ਨੂੰ ਮਿਲਿਆ। ਸੋ ਵਾਹਿਗੁਰੂ ਜੀ, ਇਹ ਫਿਰ ਜਦੋਂ ਪਾਣੀ ਦਾ ਇੱਥੇ ਹੜ੍ਹ ਆਇਆ, ਇਹ ਕਿਹੜੇ ਪਾਸਿਓਂ ਆਇਆ?
ਆਹ ਸਾਹਮਣੇ ਪਹਾੜ ਵਾਲੇ ਪਾਸੇ ਧੁੱਸੀ ਆ ਸਾਡੇ ਰਾਵੀ ਦਰਿਆ।
ਹਾਂਜੀ।
ਇੱਥੋਂ 7 ਕਿੱਲੇ ਹਟਵਾਂ ਸਾਡੀ ਜ਼ਮੀਨ ਹੈ, ਜਿੱਥੇ ਸਾਹਮਣੇ ਬੰਨ ਟੁੱਟਿਆ, ਇੱਥੋਂ ਦੀ ਸੜਕ ਕਰਾਸ ਹੁੰਦੀ।
ਅੱਛਾ, ਇੱਥੋਂ ਵੀ ਬੰਨ ਟੁੱਟਿਆ?
ਇੱਥੋਂ ਬੰਨ ਟੁੱਟਿਆ, ਇੱਕ ਇੱਧਰੋਂ ਟੁੱਟਿਆ, ਸੜਕ ਪਾਰ ਨੂੰ ਜਾਂਦੀ ਹੈ ਮਖੋੜਾ ਪਿੰਡ ਨੂੰ, ਉਹ ਜਾਂਦੀ ਸੀ ਪੱਤਣ ਨੂੰ, ਪਾਰ ਜਿਹੜੇ ਪਿੰਡ 8-9 ਨੇ ਉਹਨਾਂ ਪਿੰਡਾਂ ਨੂੰ ਜਾਂਦੀ ਸੀ ਤੇ ਉੱਥੋਂ ਸਿੱਧੀ ਸੁੱਟ ਸਾਡੀ।
ਇਹ ਕਿਹੜੇ ਕਿਹੜੇ ਪਿੰਡ ਆ ਇਹ ਪਾਸੇ?
ਇਧਰਲੇ ਪਾਸੇ ਆ ਮੰਮੀ ਚੱਕ, ਰੰਗਾ, ਤੂਰ, ਲਸਿਆਣ, ਭਰਿਆਲ, ਕੁੱਕਰ ਤੇ ਹੋਰ ਵਾਹਵਾ ਝੁੰਮਰ ਨੇ ਵਿੱਚ ਦੇ।
ਉਹਨਾਂ ਪਿੰਡਾਂ ਦੇ ਕੀ ਹਾਲਾਤ ਹੈ?
ਬਹੁਤ ਮਾੜੀ ਹਾਲਾਤ, ਹਵਾ ਹੈਲੀਕਾਪਟਰ ਨੇ ਉਹਨਾਂ ਨੂੰ ਬਾਹਰ ਰਾਸ਼ਨ ਪਾਣੀ ਪਹੁੰਚਾਇਆ ਤੇ ਬਾਹਰ ਕੱਢਿਆ ਹੈ। ਬਹੁਤ ਜ਼ਿਆਦਾ।
ਆਪਣੇ ਪਿੰਡ ਦੇ ਵਿੱਚ ਰਾਸ਼ਨ ਪਾਣੀ ਦਾ ਜਾਂ ਪੀਣ ਵਾਲੇ ਪਾਣੀ ਦਾ, ਪਸ਼ੂਆਂ ਦਾ ਕੀ ਹਾਲਾਤ ਰਹੇ ਆ?
ਬਹੁਤ ਸੰਗਤਾਂ ਨੇ ਬਾਹਰੋਂ ਆਣ ਆਣ ਕੇ ਬੜੀ ਸੇਵਾ ਕੀਤੀ ਹੈ। 26 ਤਰੀਕ ਤੋਂ ਲੈ ਕੇ ਅੱਗੇ 27 ਤੋਂ 27 ਵਿੱਚ ਵਰ੍ਹਦੇ ਪਾਣੀ ਵਿੱਚ, ਹੜ੍ਹਾਂ ਵਿੱਚ ਵੀ ਆਣ ਆਣ ਕੇ ਸਾਡੀ ਖਬਰ ਲਈ ਆ ਤੇ ਸਾਨੂੰ ਲੰਗਰ ਛਕਣ ਛਕਾਉਣ ਵਾਸਤੇ ਦਿੱਤਾ ਨਾ।
ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸੇਵਾਦਾਰ ਜਿਹੜੀ ਸੇਵਾ ਦੇ ਵਿੱਚ ਲੱਗਿਆ, ਇਹਨਾਂ ਤੋਂ ਵੀ ਸੰਗਤ ਨੂੰ ਜ਼ਰੂਰ ਜਾਣੂ ਕਰਾਓ ਕਿ ਇਹ ਜਿਹੜੇ ਅਸੀਂ ਉਸ ਦੌਰਾਨ ਇੱਧਰ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਦੇ ਆ। ਸੋ ਸੰਤ ਜੀ, ਇਹ ਜਿਹੜਾ ਗੁਰਦੁਆਰਾ ਸਾਹਿਬ ਹੈ, ਕਦੋਂ ਦਾ ਤੁਸੀਂ ਇੱਥੇ ਸੁਭਾਇਮਾਨ ਕੀਤਾ?
ਇਹ ਜੀ ਤਕਰੀਬਨ 298 98 99 ਵਿੱਚ ਨੀਂਹ ਪੱਥਰ ਰੱਖਿਆ। ਸੰਤ ਮਹਾਂਪੁਰਸ਼ ਚੰਡੀਗੜ੍ਹ ਵਾਲੇ ਬਾਬਾ ਸਰੂਪ ਸਿੰਘ ਹੁਣਾਂ ਕੋਲੋਂ ਅਸੀਂ ਨੀਂਹ ਰਖਾਈ ਤੇ ਇਹ ਬਿਲਡਿੰਗ ਤਿਆਰ ਤਕਰੀਬਨ 2000।
ਆਜੋ ਅਸੀਂ ਅੰਦਰ ਦਾ ਵੀ ਜਿਹੜੇ ਉਹ ਹਾਲਾਤ ਵੇਖਦੇ ਆ, ਭਾਵੇਂ ਕਿ ਸਾਡੇ ਹੁਣ ਪੈਰ ਥੋੜੇ ਆ, ਸੇਵਾਦਾਰਾਂ ਨੂੰ ਕਹਾਂਗਾ ਕਿ ਸਾਡੇ ਪੈਰ ਜਿਹੜੇ ਆ ਉਹ ਧਵਾ ਦੇਣ, ਤਾਂ ਜੋ ਅਸੀਂ ਅੰਦਰ ਜਾ ਕੇ ਇਹਨਾਂ ਹਾਲਾਤਾਂ ਨੂੰ ਜਿਹੜਾ ਵਾ ਹੋਰ ਨੇੜਿਓਂ ਜਾਣ ਸਕੀਏ।
ਇੱਥੇ ਹੀ ਅੰਦਰ 4-4 ਇੰਚ।
ਆਜੋ ਤੁਸੀਂ ਅੰਦਰ ਆਜੋ, ਨਾਲ ਆਜੋ। ਹਾਂਜੀ ਸਿੰਘ ਸਾਹਿਬ, ਉਹਨਾਂ ਦਿਨਾਂ ਦੇ ਵਿੱਚ ਤੁਸੀਂ ਵੀ ਇੱਥੇ ਹੀ ਸੀਗੇ?
ਹਾਂਜੀ ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਜੀਤ ਸਿੰਘ ਹੈ ਜੀ।
ਹਾਂ, ਤੁਸੀਂ ਕੀ ਕਹਿਣਾ ਚਾਹੁੰਦੇ ਸੀ?
ਮੈਂ ਕਹਿ ਰਿਹਾ ਸੀ ਕਿ ਇੱਥੇ 4-4 ਇੰਚ ਅੰਦਰ ਗਾਰਾ ਜੰਮ ਗਿਆ ਸੀ ਸਾਰੇ, ਉਹ ਬਾਹਰ ਬਰਾਂਡੇ 'ਚ ਵੀ, ਅੰਦਰਾਂ 'ਚ ਵੀ ਸਾਰੇ। ਆਹ ਦੇਖੋ, ਇੱਧਰ ਆਓ, 4-4 ਇੰਚ ਗਾਰਾ ਜੰਮ ਗਿਆ।
ਹਾਂ ਕੈਮਰਾਮੈਨ ਜੀ, ਜਰਾ ਵੇਖੋ ਅੱਗੇ ਅੰਦਰ ਦੇ ਹਾਲਾਤ ਜਿਹੜੇ ਆ। ਆਪਾਂ ਜੀ ਤੁਸੀਂ ਹੋ ਜਾਓ ਅੰਦਰ, ਅੰਦਰ ਹੋ ਕੇ ਦਿਖਾਓ ਸਾਰਾ। ਹਾਂ
ਇਹਨਾਂ ਨਾਲ ਗਾਰਾ ਸੀ ਬਾਹਰ ਵੀ, ਜਿਹੜਾ ਅਸੀਂ ਸਵੇਰ ਦਾ ਸਫਾਈ ਕਰ ਰਹੇ ਆ। ਆਹ ਦੇਖੋ ਗਾਰਾ, ਇਹਨਾਂ ਨਾਲ ਗਾਰਾ ਇੱਥੇ ਚੜ੍ਹ ਗਿਆ ਅੰਦਰ ਸਾਰੇ।
ਹਾਂ,
ਆਹ ਸਾਰੇ ਕਮਰਿਆਂ ਦਾ ਜੇ ਇੱਧਰ ਸਫਾਈ ਕਰਨ ਵਾਲੀ ਰਹਿੰਦੀ ਹੈ, ਅੰਦਰ ਵੀ ਬਾਹਰ ਬਰਾਂਡੇ ਤੇ ਸਾਰੇ।
ਇੱਥੇ ਦੇਗ ਗ੍ਰੰਥੀ ਸਿੰਘ ਦੇ ਰਹਿਣ ਵਾਸਤੇ, ਦੇਗ ਵਾਸਤੇ
ਆਹ ਦੇਖੋ ਪੇਟੀਆਂ ਕਿੱਦਾਂ ਗਾਰੇ 'ਚ ਪਈਆਂ ਨੇ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਕਮਰਾ ਜਿਹੜਾ ਸੀ, ਇੱਥੇ ਦੇਗ ਤਿਆਰ ਕਰਦੇ ਸੀ ਤੇ ਸਿਲੰਡਰ ਤਕਰੀਬਨ ਇਨਵਰਟਰ, ਬੈਟਰਾ ਸਭ ਕੁਝ ਵਿੱਚ ਡੁੱਬ ਗਿਆ। ਇਹ ਪੇਟੀ ਡੁੱਬੀ ਪਈ ਸਾਹਮਣੇ ਵਿੱਚ ਵੇਖੋ, ਅਜੇ ਤੱਕ ਸਾਡੇ ਕੋਲੋਂ ਖੁੱਲ੍ਹੀ ਨਹੀਂ, ਹਿੰਮਤ ਹੀ ਨਹੀਂ ਪਈ
ਦੇਖਣ ਦੀ, ਵੀ ਇੰਨਾ ਇੰਨਾ ਕੁ ਮਨ ਉਦਾਸ ਹੋ ਗਿਆ ਜਾਂ ਇੰਨੀ ਬਿਪਤਾ ਪੈ ਗਈ।
ਵੇਖਣ ਦੀ, ਕੱਪੜੇ ਬਾਹਰ ਪਾਉਣ ਦੀ। ਉਦਾਸ ਹੋ ਗਿਆ, ਬਿਪਤਾ ਪੈ ਗਈ। ਬੱਚੇ, ਬਾਲ ਬੱਚੇ ਅਸੀਂ ਗੁਰਦਾਸਪੁਰ ਭੇਜੇ ਆ, 6-7 ਪੋਤੀਆਂ ਪੋਤੇ, ਨੂੰਹਾਂ ਦੋ ਉੱਥੇ ਗਈਆਂ ਨੇ, ਘਰ ਵਾਲੀ ਤੇ ਵੱਡੀ ਨੂੰਹ ਇੱਥੇ ਸਾਨੂੰ ਟੁੱਕ ਪਕਾ ਕੇ ਦੇਣ ਡਈ, ਕੁਛ ਬਾਹਰੋਂ ਸੰਗਤਾਂ ਦੇਈ ਜਾਣ ਡਈਆਂ। ਸਾਡੇ 'ਚ ਇੰਨੀ ਹਿੰਮਤ ਨਹੀਂ ਵੀ ਆਹ ਅਲਮਾਰੀ ਵੀ ਖੋਲ੍ਹਣ ਵਾਲੀ ਆ ਤੇ ਇਹ ਆਪਣੇ ਪੇਟੀ ਵੀ ਖੋਲ੍ਹਣ ਵਾਲੀ ਆ, ਵਿੱਚ ਰਜਾਈਆਂ ਬਿਸਤਰੇ ਪਏ।
ਅੱਛਾ, ਇੱਧਰ ਆਜੋ, ਨਾਲ ਤੁਰਦੇ ਤੁਰਦੇ ਗੱਲਬਾਤ ਕਰੀ ਜਾਂਦੇ ਆ। ਇਹ ਜਥੇਦਾਰ ਜੀ ਆਇਓ ਇੱਕ ਮਿੰਟ, ਇੱਧਰ ਕਿੱਥੋਂ ਕਿੱਥੋਂ ਤੱਕ ਪਾਣੀ ਜਿਹੜਾ ਉਹ ਚੜਿਆ ਸੀਗਾ?
ਇਹ ਤਕਰੀਬਨ ਉਹ ਦੇਖੋ ਨਾ, ਉਹ ਬੌਲ ਲੱਗੀ ਆ, ਪਾਲਕੀ ਸਾਹਿਬ ਦੇ ਵੀ ਲੱਗ ਗਈ ਉੱਤੇ ਇੱਥੋਂ ਤੱਕ।
ਹਾਂਜੀ,
ਥੜੇ ਦੇ ਉੱਤੇ 1.5 2 ਫੁੱਟ ਥੜੇ ਤੇ 2.5 ਫੁੱਟ ਥੜਾ ਏ, ਜਾਣਿਆ 4 ਫੁੱਟ ਦੇ ਕਰੀਬ ਪਾਣੀ ਅੰਦਰ ਫਿਰ ਗਿਆ।
ਅੱਛਾ ਜੀ। ਕਿਆ ਇਹ ਫਿਰ ਤੁਹਾਡਾ ਜਿਹੜਾ ਸਾਊਂਡ ਸਿਸਟਮ ਵਗੈਰਾ ਬਚ ਗਿਆ ਕਿ ਜਾਂ ਇਹ ਵੀ ਖਰਾਬ ਹੋ ਗਿਆ?
ਇਹ ਇਸੇ ਤਰ੍ਹਾਂ ਹੀ ਥੜੇ ਉੱਤੇ ਰੱਖ ਲਿਆ, ਇਹ ਬਚ ਗਿਆ। ਡੱਬੇ ਜਿਹੜੇ ਸੀ ਨਾ ਸਾਡੇ, ਉਹ ਦੂਜੇ ਛੋਟੇ ਅੰਦਰ ਆਵਾਜ਼ ਵਾਲੇ, ਉਹ ਡੁੱਬ ਗਏ।
ਹੂੰ
ਤੇ ਬਾਕੀ ਸਮਾਨ ਅਸੀਂ ਚਲੋ ਬਾਹਰ ਅੰਦਰ ਕਰ ਲਿਆ ਕੋਠੇ ਦੇ। ਪਾਲਕੀ ਸਾਹਿਬ ਨਹੀਂ ਸਾਡੇ ਕੋਲ ਚੁੱਕੀ ਗਈ। ਆਓ ਤੁਹਾਨੂੰ ਇਹ ਸਿੰਘਾਸਣ ਵਾਲਾ ਕਮਰਾ ਵਿਖਾਉਂਦੇ ਆ।
ਹੂੰ ਹੂੰ
ਅਸੀਂ ਆਪਣੇ ਆਪ ਵਿੱਚ ਦੋ ਦੋ ਇੱਟਾਂ ਦਿੱਤੀਆਂ ਥੱਲੇ ਕਿ ਮਹਾਰਾਜ ਦੇ ਪਲੰਘੇ ਨੂੰ ਪਾਣੀ ਨਾ ਲੱਗੇ, ਪਰ ਫਿਰ ਵੀ ਪਾਣੀ ਜ਼ਿਆਦਾ ਹੋਣ ਦੇ ਕਾਰਨ ਅਸੀਂ ਡਰ ਗਏ ਤੇ ਅਸੀਂ ਤਿੰਨੇ ਸਰੂਪ ਮਹਾਰਾਜ ਦੇ ਉੱਪਰ ਆਪਣੇ ਚੁਬਾਰੇ 'ਚ ਲੈ ਗਏ।
ਹੂੰ ਹੂੰ ਹੂੰ। ਅੱਛਾ, ਇੱਥੇ ਤੁਸੀਂ ਜਿਹੜਾ ਵਾ ਮਹਾਰਾਜ ਦੀ ਇੱਥੇ ਸੁੱਖ ਆਸਣ ਕਰਦੇ ਸੀ।
ਹਾਂ ਹਾਂ,
ਇਹ ਇੱਥੇ ਕਿੰਨੇ ਮਹਾਰਾਜ ਦੇ ਸਰੂਪ ਸੀ?
ਤਿੰਨ ਸਰੂਪ ਮਹਾਰਾਜ ਦੇ, ਕਿਉਂਕਿ ਜਦੋਂ ਅਖੰਡ ਪਾਠ ਸਾਹਿਬ ਪਿੰਡ ਵਿੱਚ ਦੋ ਚੱਲਦੇ ਆ ਤੇ ਫਿਰ ਗੁਰਦੁਆਰਾ ਸਾਹਿਬ ਸੁੰਨਿਆ ਹੋ ਜਾਂਦਾ ਸੀ। ਅਸੀਂ ਇਸੇ ਕਾਰਨ ਫਿਰ ਤਿੰਨ ਸਰੂਪ ਰੱਖੇ। ਕਈ ਵਾਰਾਂ
ਕਿੰਨੀ ਕੁ ਆਬਾਦੀ ਹੈ ਇੱਥੇ ਪਿੰਡ ਦੀ?
ਆਬਾਦੀ ਦੇ ਸਾਡੇ ਕੋਈ 30 ਕੁ ਘਰ ਨੇ, ਉਹ ਵੀ ਰਾਵੀ ਪਾਰ ਤੋਂ ਆਏ ਹੋਏ ਨੇ।
ਅੱਛਾ ਜੀ।
ਸਿਰਫ ਇੱਕ ਮੈਂ ਹੀ ਆ ਜਿਹੜਾ ਇੱਥੇ ਦਰਾਂਗਲੇ ਲਾਗੋਂ ਆਣ ਕੇ ਇੱਥੇ ਜ਼ਮੀਨ ਖਰੀਦੀ ਤੇ ਮਹਾਰਾਜ ਨੇ ਚਲੋ ਮੈਨੂੰ ਸ਼ੌਂਕ ਸੀ ਤੇ ਮੈਂ ਮੇਰੇ ਕੋਲੋਂ ਇਹ ਸੇਵਾ ਕਰਵਾਈ।
ਤੇ ਤੁਸੀਂ ਇਹ ਸੇਵਾ ਨਿਭਾ ਰਹੇ ਹੋ?
ਹਾਂਜੀ, ਸੇਵਾ ਨਿਭਾ ਰਹੇ ਆ। ਹੋਰ ਸੰਤਾਂ ਮਹਾਂਪੁਰਸ਼ਾਂ ਨੇ ਤਕਰੀਬਨ ਬਹੁਤ ਸਾਰੀਆਂ ਸੰਗਤਾਂ ਨੇ ਬਾਹਰੋਂ ਅੰਦਰੋਂ ਮੈਨੂੰ ਸਹਿਯੋਗ ਦੇ ਦੇ ਕੇ ਇਸ ਬਿਲਡਿੰਗ ਨੂੰ ਤਿਆਰ ਕੀਤਾ।
ਆਜੋ ਬਾਹਰ ਪੌਜ਼ ਕਰ ਲਿਆ ਕਰੋ ਜਦੋਂ ਇਦਾਂ ਦਾ।
ਢੱਡਰੀਆਂ ਵਾਲੇ ਉਹ ਵੀ 2 ਦਿਨ ਦਾ ਦੀਵਾਨ ਕਰਕੇ ਗਏ ਸੀ ਤੇ ਸਾਡੀ ਮਦਦ ਵੀ ਕਰਕੇ ਗਏ।
ਹੂੰ ਹੂੰ
ਕਿਉਂ ਅਸੀਂ ਕਿਹਾ ਕਿ ਅਸੀਂ ਰਾਵੀ ਪਾਰ ਦੇ ਲੋਕ ਹਾਂ, ਸਾਡੀਆਂ ਜ਼ਮੀਨਾਂ ਰਾਵੀ ਦਰਿਆ ਵਿੱਚ ਨੇ, ਸਾਡੀ ਮਾਲੀ ਹਾਲਤ ਮਾੜੀ ਆ, ਸਾਡੀ ਮਦਦ ਕਰੋ। ਤੇ ਬਹੁਤ ਸੰਤਾਂ ਮਹਾਂਪੁਰਸ਼ਾਂ ਨੇ ਦੂਰ ਦੁਰੇਡਿਆਂ ਤੋਂ ਜਿੱਥੇ ਜਿੱਥੇ ਵੀ ਜਾਣਾ, ਮਾਲਕ ਨੇ ਸੇਵਾ ਕਰਵਾਈ।
ਸੋ ਇੱਧਰ ਅਜੇ ਵੀ ਤੁਸੀਂ ਦੇਖ ਸਕਦੇ ਹੋ, ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਆਹ ਜਿਹੜੇ ਸੇਵਾਦਾਰ ਲੱਗੇ ਆ, ਇਹਨਾਂ ਨੇ ਦੱਸਿਆ ਕਿ ਇੱਥੇ ਲਗਭਗ 2-2 4-4 ਇੰਚੀ ਜਿਹੜਾ ਇੱਥੇ ਗਾਰਾ ਜਿਹੜਾ ਅੰਦਰ ਦੇ ਵਿੱਚ ਜੰਮ ਗਿਆ ਸੀ। ਤੇ ਇਹ ਆ ਦੇਖੋ, ਅਜੇ ਵੀ ਲਗਾਤਾਰ ਜਿਹੜੇ ਇਹ ਸਾਡੇ ਸੇਵਾਦਾਰ ਆ, ਇਹ ਲੱਗੇ ਹੋਏ ਆ ਜਿਹੜੇ ਇਸ ਕੰਮ ਦੇ ਵਿੱਚ। ਔਰ ਅੱਗੇ ਤੁਸੀਂ ਆਪ ਝਾਤੀ ਮਾਰ ਸਕਦੇ ਹੋ ਕਿ ਆ ਵਿਹੜੇ ਦੇ ਵਿੱਚ ਵੀ ਜਿਹੜਾ ਇਹ ਗਾਰਾ, ਮੇਰੇ ਖਿਆਲ ਇਹ ਫਿਰ ਸਾਰਾ ਸਿੰਘ ਸਾਹਿਬ ਅੰਦਰੋਂ ਲਿਆਂਦਾ ਕੱਢ ਕੱਢ।
ਹਾਂਜੀ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਏਦਾਂ ਹੀ ਅੰਦਰ ਸੀਗਾ ਗਾਰਾ ਇਹ?
ਹਾਂਜੀ, ਇੱਕ ਇੱਕ ਫੁੱਟ ਗਾਰਾ ਸੀ ਅੰਦਰ ਜੀ।
ਮੈਂ ਤਾਂ ਚੁੱਕ ਲਿਆ ਹੋਇਆ, ਇੱਕ ਵਾਰੀ ਚੁੱਕ ਲਿਆ। ਇਹ ਤੇ 4-4 ਇੰਚ ਗੜੀ ਚੜੀ ਹੋਈ ਹੈ, ਰਿਬ ਚੜ ਜਾਂਦੀ ਸੀ ਦਰਿਆ ਜਦੋਂ ਪਾਣੀ ਵਗਦਾ ਨਾ, ਰਿਬ ਚੜ ਜਾਂਦੀ।
ਉਹ ਵੇਖੋ ਜੀ, ਦੀਵਾਰ ਤੋੜ ਕੇ ਦਰਿਆ ਦੇ ਪਾਣੀ ਨਾਲ ਦੀਵਾਰ ਤੋੜ ਕੇ ਗੁਰਦੁਆਰਾ ਸਾਹਿਬ ਦੀ ਤੇ ਪਾਣੀ ਨੇ ਨਿਕਾਸ ਬਣਾਇਆ ਹੈਗਾ। ਉਹ ਪੂਰੀ ਦੀਵਾਰ ਟੁੱਟੀ ਹੈਗੀ। ਗੱਡੀ ਜੋ ਵੀ ਸਮਾਨ ਸੀ ਉਹ ਸਾਰਾ ਪੂਰਾ ਡੁੱਬਿਆ ਹੋਇਆ ਸੀ।
ਇੱਥੇ ਪਾਣੀ 5-5 ਫੁੱਟ ਪਾਣੀ ਚੱਲਦਾ ਸੀ ਇੱਥੇ ਜੀ।
ਹਾਂਜੀ,
ਉਹ ਘਰ ਦੀਆਂ ਵੀ ਕੰਧਾਂ ਤੋੜ ਕੇ ਸਾਰੀਆਂ ਤੇ ਪਾਣੀ ਸਿੱਧਾ
ਘਰ ਦੇ ਅੰਦਰੋਂ ਵੀ ਨਿਕਾਸ ਬਣਾਇਆ ਹੋਇਆ, ਤਾਂ ਘਰ ਦੀ ਕੰਧ ਅੰਦਰੋਂ ਤੋੜ ਕੇ ਤੇ ਉਹਦੇ ਵਿੱਚ ਪਾਣੀ ਨੇ ਨਿਕਾਸ ਬਣਾ ਕੇ ਫਿਰ ਨਿਕਲਿਆ ਹੈਗਾ। ਬਹੁਤ ਜ਼ਿਆਦਾ ਮਾਰ ਪਈ।
ਅੱਛਾ ਸਿੰਘ ਸਾਹਿਬ, ਹੁਣ ਤੁਸੀਂ ਕੀ ਦੇ ਵਾਸਤੇ ਜਿਹੜੀ ਤੁਹਾਨੂੰ ਕੋਈ ਮਹਿਸੂਸ ਹੋ ਰਹੀ ਆ?
ਅਸੀਂ ਤੇ ਇਹ ਗੱਲ ਕਹਿੰਦੇ ਆ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰੂ ਪਿਆਰਾ ਮੇਰੇ ਨਾਲ ਹੈ, ਜਿੱਥੇ ਕਿੱਥੇ ਲਏ ਉਹ ਛਡਾਏ, ਸਾਨੂੰ ਕੋਈ ਪਰਵਾਹ ਨਹੀਂ, ਕੋਈ ਪਰਵਾਹ ਨਹੀਂ ਸਾਨੂੰ।
ਨਹੀਂ, ਹੁਣ ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਇਹ ਕੋਈ ਗੁਰੂ ਘਰ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ, ਕਿਸੇ ਚੀਜ਼ ਦੀ ਕੋਈ ਲੋੜ ਤਾਂ ਨਹੀਂ ਹੈ?
ਹਾਲਾਤਾਂ ਦੇ ਜ਼ਰੂਰ ਹੈ ਠੀਕ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ, ਨੁਕਸਾਨ ਵੀ ਕੋਈ ਨਹੀਂ ਹੋਇਆ। ਚਲੋ ਆਹ ਜ਼ਰੂਰ ਹੈ ਕੰਧਾਂ ਕੁੰਧਾਂ ਢੱਠੀਆਂ, ਅੰਦਰ ਬਾਹਰ ਗਾਰਾ ਗੂਰਾ ਪਿਆ ਆ, ਸਾਂਭ ਸੰਭਾਲ ਕਰਨੀ ਪਈ। ਮਹਾਰਾਜ ਦੇ ਸਰੂਪ ਉੱਤੇ ਨੇ ਤੇ ਹਾਂ ਸਮੇਂ ਸਿਰ ਸੰਭਾਲ ਕਰ ਲਈ ਆ।
ਸਮੇਂ ਸਿਰ ਤੁਸੀਂ ਸਾਰੀ ਸੰਭਾਲ ਕਰ ਲਈ।
ਅੱਜ ਤਕਰੀਬਨ 8 ਦਿਨ ਹੋ ਚੱਲੇ ਨੇ ਤਕਰੀਬਨ ਮਹਾਰਾਜ ਦੇ ਸਰੂਪ ਸਿੰਘਾਸਣ ਨਹੀਂ ਕੀਤੇ ਗਏ, ਉੱਪਰ ਚੁਬਾਰੇ ਵਿੱਚ ਨੇ।
ਇੱਕ ਵਾਰੀ ਸੰਗਤ ਨੂੰ ਫਿਰ ਆਪਣਾ ਨਾਮ ਦੱਸ ਦਿਓ।
ਮੈਂ ਭਾਈ ਗੁਲਜ਼ਾਰ ਸਿੰਘ।